ਬੇਨਤੀ ਕਰਨ ਲੱਗਾ ਸੀਗਾ, ਉਧਰ ਸਿੰਘ ਨਿਹੰਗ ਸਿੰਘ ਹੋਣਾ ਨੂੰ ਹੁਕਮ ਹੋਇਆ। ਟਾਈਮ ਦਾ ਜ਼ਰੂਰ ਪਲੀਜ਼ ਧਿਆਨ ਰੱਖਿਓ। ਵੀ ਮਾਤਾ ਜੀ ਹਰ ਇੱਕ ਦੇ ਅੰਦਰ ਆਪੋ ਆਪਣੇ ਵਲਵਲੇ ਆ, ਜਿਹੜਾ ਘਟਨਾਕ੍ਰਮ ਹੋਇਆ ਹੈ। ਆਓ ਮਾਤਾ ਜੀ ਉਹਨਾਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸਾਧ ਸੰਗਤ ਇੱਥੇ ਆਈ ਆ, ਸਾਰਿਆਂ ਦੀਆਂ ਕਦਮਾਂ ਸਿਰ ਮੱਥੇ ਤੇ ਤੇ ਜੀ ਆਇਆਂ। ਜਿਹੜੀ ਇਹ ਏਡੀ ਵੱਡੀ ਘਟਨਾ ਹੋਈ ਆ, ਇਹਦਾ ਅਫਸੋਸ ਬਹੁਤ ਜ਼ਿਆਦਾ ਆ, ਬਿਆਨ ਨਹੀਂ ਕੀਤਾ ਜਾ ਸਕਦਾ। ਜਥੇਦਾਰ ਬੈਠੇ ਆ, ਹੋ ਸਕਦਾ ਇਹਨਾਂ ਨੇ ਵੀ ਉਦੋਂ ਮੈਨੂੰ ਦੇਖਿਆ ਹੋਵੇ, ਮੇਰੀ ਵੀਡੀਓ ਬਣਾਈ। ਕੋਤਵਾਲੀ ਗੁਰਦੁਆਰੇ ਤੇ ਹੰਡਾ ਖੰਡ ਹੋਇਆ, ਉਹਨੂੰ ਮੈਂ ਕੁਛ ਸੁਣ ਨਾ ਸਕੀ ਬਹੁਤਾ। ਜਿੱਦਣ ਇਹਨਾਂ ਨੇ ਮੀਟਿੰਗ ਕੀਤੀ, ਉਸ ਦਿਨ ਮੈਂ ਰੋਟੀ ਪਕਾ ਕੇ ਅੰਦਰ ਆਈ ਤੇ ਇੱਕ ਜਥੇਦਾਰ ਨੇ ਕਿਹਾ ਵੀ ਪ੍ਰਵਾਸੀ ਬੱਚੇ ਨੂੰ ਦਸ ਰੁਪਈਏ ਦੇ ਕੇ ਚਾਲੀ ਅੰਗ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੁਰਦੁਆਰੇ 'ਚ ਇਹ ਗੱਲ ਕਰਾਈ। ਸਿਰ ਤੋਂ ਲੈ ਕੇ ਪੈਰਾਂ ਤੱਕ ਲਾਟ ਨਿਕਲ ਗਈ ਸੀ, ਤਲੀ ਤੇ ਧਰ ਕੇ ਚਲੇ ਗਈ ਮੈਂ। ਚਾਲੀ ਸਾਲ ਹੋ ਗਏ ਚੁਰਾਸੀ ਦੇ ਦੰਗੇ ਵੇਲੇ ਦਾ ਵਿਆਹ, ਸਾਹਿਬ ਤੋਂ ਬਿਨਾਂ ਸਾਬਤਾ ਸਾਹ ਨਹੀਂ ਕਦੀ ਲਿਆ ਸੀ। ਸਾਰੀ ਸੰਗਤ ਬੈਠੀ ਆ, ਉਹਨੂੰ ਸਾਰਾ ਪਿੰਡ ਜਾਣਦਾ, ਮੈਂ ਇਸ ਪਿੰਡ ਦੀ ਨੂੰਹ। ਮੈਂ ਉਹਨੂੰ ਵੀ ਨਹੀਂ ਪੁੱਛਿਆ, ਤਿੰਨ ਕਿਲੋਮੀਟਰ ਤੇ ਘਰ ਸੀ ਮੇਰਾ, ਛੱਡ ਕੇ ਮੈਂ ਚਲੀ ਗਈ ਤੇ ਢਾਈ ਛੱਡੀਆਂ ਚੂੜੀਆਂ ਵੀ ਮਨਾ ਵਾਪਸ ਨਹੀਂ ਆਉਣਾ। ਮਾਈ ਭਾਗੋ ਵਾਲਾ ਅੱਜ ਅਹੁਦਾ ਲੈਣਾ ਪੈਣਾ। ਇਹ ਸਾਰੇ ਜਥੇਦਾਰ ਮੀਟਿੰਗ ਤੋਂ ਬਾਹਰ ਆ ਗਏ। ਮੈਨੂੰ ਕਹਿੰਦੇ ਮਾਤਾ ਕਿੱਦਾਂ ਏ? ਮੈਂ ਇੱਦਾਂ ਹੀ। ਕਹਿੰਦੇ ਪਾਣੀ, ਮੈਂ ਪਾਣੀ ਨਹੀਂ ਲੰਘਦਾ, ਮੈਨੂੰ ਉਹ ਬੰਦਾ ਚਾਹੀਦਾ ਜਿਹਨੇ ਇਹ ਕਾਰਾ ਕੀਤਾ ਤੇ ਕਿਉਂ ਕਰਵਾਇਆ ਤੇ ਕਿਵੇਂ ਹੋਇਆ, ਮੈਂ ਉਹਦਾ ਪਤਾ ਕਰਨ ਲਈ ਆਈ ਹਾਂ। ਇਹਨਾਂ ਨੇ ਕਿਹਾ ਉਹ ਮੋਰਿੰਡੇ ਥਾਣੇ ਭੇਜ ਦਿੱਤਾ। ਮੈਂ ਕਿਹਾ ਮੋਰਿੰਡੇ ਥਾਣੇ ਕਿਹੜਾ ਮੈਂ ਜਾ ਨਹੀਂ ਸਕਦੀ, ਜਦੋਂ ਮੈਂ jandiala manjki ਤੋਂ ਸੀਸ ਤਲੀ ਤੇ ਧਰ ਕੇ ਆਈ ਹਾਂ। ਇਹ ਕੂਮੇ ਮਾਸ਼ਕੂ ਦੀ ਕੁਰਲੀ 'ਚ ਗੁਰਦੁਆਰਾ ਨਹੀਂ, ਮਾਤਾ ਗੁਜਰੀ ਦੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਇੱਥੇ ਕੱਟੀ। ਚਾਹੇ ਗੁਰਦੁਆਰਾ, ਚਾਹੇ ਤੰਬੂ ਲੱਗਾ, ਚਾਹੇ ਕੁੱਲੀ ਆ, ਚਾਹੇ ਗੁਟਕਾ, ਚਾਹੇ ਸੈਂਚਰੀ ਆ, ਜਿੱਥੇ ਪਏ ਆ ਸਾਡੇ ਲਈ ਦਰਗਾਹੀ ਸੱਚਖੰਡ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖੋ। ਨੌ ਨੌ ਸੱਤ ਸੱਤ ਸਾਲ ਦੇ ਸੀਸ ਤਲੀ ਤੇ ਆਪਣਾ ਸੀਸ ਵਾਰ ਗਏ। ਫਿਰ ਮੈਂ ਇਹ ਵੀ ਸ਼੍ਰੋਮਣੀ ਕਮੇਟੀ ਨੂੰ ਚੈਲੰਜ ਕੀਤਾ ਵੀ ਸ਼ਹੀਦੀ ਗੁਰਪੁਰਬਾਂ 'ਚ ਕਦੀ ਮਿੱਠਾ ਨਹੀਂ ਪੈਣਾ ਚਾਹੀਦਾ। ਸਾਡੇ ਨੌ ਨੌ ਸੱਤ ਸੱਤ ਸਾਲ ਦੇ ਜਾਂਦੇ ਆ, ਗੁਰੂ ਤੇਗ ਬਹਾਦਰ ਪੰਜਵੇਂ ਪਾਤਸ਼ਾਹ ਗਏ ਆ, ਅਸੀਂ ਕਿੰਨੇ ਕੁ ਪਕਵਾਨ ਪਕਾਵਾਂਗੇ? ਅਸੀਂ ਆਪਣੇ ਲਈ ਪਕਾਉਂਦੇ ਆ, ਆਏ। ਫਿਰ ਬੀਬੀਆਂ ਨੂੰ ਵੀ ਮੈਂ ਇਹ ਚੈਲੰਜ ਕਰਦੀ ਹਾਂ, ਗੁਰੂ ਘਰ ਦੀ ਹਜ਼ੂਰੀ ਵਿੱਚ ਸਹੇਲੀਆਂ ਪਾਊਡਰ ਲਾ ਕੇ ਨਾ ਆਵੋ। guru Granth Sahib ਦੀ ਹਜ਼ੂਰੀ 'ਚ ਸਾਦੇ ਢੰਗਾਂ ਨਾਲ, ਇਹ ਸ਼੍ਰੋਮਣੀ ਕਮੇਟੀ ਨੂੰ ਮੈਂ ਚੈਲੰਜ ਕਰਦੀ ਹਾਂ, ਇਹ ਕਾਨੂੰਨ ਬਣਨਾ ਚਾਹੀਦਾ ਬਈ ਗੁਰੂ ਦੀ ਹਜ਼ੂਰੀ ਵਿੱਚ ਕਲਚਰ ਤੋਂ ਬਾਰੇ ਲੀੜੇ ਪਾ ਕੇ ਕੋਈ ਮੱਥਾ ਟੇਕਣ ਨਾ ਆਵੇ। ਕਿਸੇ ਗੁਰਦੁਆਰੇ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਫੋਨ ਨਹੀਂ ਆਉਣਾ ਚਾਹੀਦਾ। ਦਿੱਲੀ ਕਮੇਟੀ ਨੇ ਪਾਬੰਦੀ ਲਾਈ ਹੈ ਇਸ ਗੱਲ ਤੇ, ਅੰਦਰ ਜਾ ਕੇ ਨਹੀਂ ਆਣੇ। ਹੁਣ ਉਹਨੇ ਬਣਾਈ ਆ ਫਿਲਮ, ਉਹ ਸਾਡੇ ਲਈ ਬਹੁਤ ਕ-, ਦੁੱਖ ਦੀ ਗੱਲ ਆ। ਇਸ ਨੂੰ ਚੱਲਣ ਨਹੀਂ ਦੇਵਾਂਗੇ। ਸ਼ੁਭਕਰਨ ਸਾਰਿਆਂ ਲਈ, ਕਿਸਾਨਾਂ ਲਈ ਮਰਿਆ, ਸਾਰਿਆਂ ਲਈ ਉਹਨੇ ਸੀਸ ਦਿੱਤਾ। ਉੱਥੇ ਕੋਈ ਜਾ ਕੇ ਨਹੀਂ ਢੁੱਕਿਆ, ਕੋਈ ਜਥੇਦਾਰ ਉੱਠ ਕੇ ਗੱਲ ਕਰੇ ਮੇਰੇ ਨਾਲ। ਮੈਂ ਖੁਦ ਗਈ। ਮੈਂ ਜਦੋਂ ਰਾਮਪੁਰਾ ਫੂਲ ਵਿੱਚ ਪਹੁੰਚੀ, ਉੱਥੇ ਬੰਦੇ ਬੈਠੇ ਸਿਆਣੇ ਸਿਆਣੇ, ਉਹਨਾਂ ਨੂੰ ਮੈਂ ਪੁੱਛਿਆ ਵੀ ਸ਼ੁਭਕਰਨ ਦੇ ਪਿੰਡ ਨੂੰ ਕਿਹੜਾ ਰਾਹ ਜਾਂਦਾ? ਕਹਿੰਦੇ ਕੀ ਕਰਨ ਜਾਣਾ ਮਾਤਾ ਤੂੰ? ਮੈਂ ਕਿਹਾ ਅੱਜ ਉਹਦਾ ਭੋਗ ਪੈਣਾ ਹੈ, ਮੈਂ ਤਾਂ ਚੱਲੀ ਹਾਂ। ਕਹਿੰਦੇ ਉਹਦਾ ਤਾਂ ਪੈ ਗਿਆ। ਕੋਈ ਨੌਜਵਾਨ ਸਿੱਖ ਮੁੰਡਾ ਕਾਲਜ ਤੋਂ ਆ ਰਿਹਾ ਸੀ, ਮੈਂ ਉਹਨੂੰ ਹੱਥ ਦਿੱਤਾ, ਮੈਂ ਕਾਕਾ ਮੈਨੂੰ ਪਤਾ ਨਹੀਂ ਲੱਗ ਰਿਹਾ, ਮੈਂ ਸਟੇਜ ਤੇ ਬੋਲਣਾ, ਮੈਨੂੰ ਡੱਲੇਵਾਲ ਸਾਹਿਬ ਨੇ ਸੱਦਿਆ। ਉਹ ਕਹਿੰਦੇ ਮਾਤਾ ਟਾਈਮ ਲੱਗ ਜਾਣਾ, ਬਾਹਰ ਘੱਟੋ ਘੱਟ ਵੀਹ ਕਿਲੋਮੀਟਰ ਆ। ਮੈਂ ਐਟੋ ਰਕਸ਼ਾ ਕਰਕੇ ਜਾ ਕੇ ਸਟੇਜ ਤੇ ਬੋਲ ਕੇ ਆਈ। ਕਿਸੇ ਨੇ ਉੱਥੇ, ਮੈਂ ਤਾਂ ਸੋਚਦੀ ਸੀ ਵੀ ਜਥੇਬੰਦੀਆਂ ਖਣੀ ਕਿੰਨੀਆਂ ਕੁ ਜਾਂਦੀਆਂ। ਰਾਤ ਨੂੰ ਦਸ ਵਜੇ ਡੱਲੇਵਾਲ ਮੈਨੂੰ ਘਰ ਛੱਡ ਕੇ ਗਿਆ। ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਤੇ ਮੈਂ ਸਿਰਖੁਰਦ ਗਈ ਦੋ ਵਜੇ, ਮੈਨੂੰ ਸਿਮਰਪੁਰ ਨਾਲ ਫੋਰਸ ਦੇ ਛੱਡ ਕੇ ਗਈ। ਜੇ ਗੁਰੂ ਗ੍ਰੰਥ ਸਾਹਿਬ ਬਾਣਾ ਪਾਇਆ, ਚਾਹੇ ਬੀਬੀਆਂ ਚਾਹੇ ਬੰਦੇ ਆ, ਫਿਰ ਸੀਸ ਤਲੀ ਤੇ ਕਿਉਂ ਨਹੀਂ ਚਾਹੀਦਾ? ਬਾਣਾ ਪਾਉਣ ਦੀ ਲੋੜ ਨਹੀਂ। ਜਦੋਂ ਫਿਰ ਅਸੀਂ ਅੰਮ੍ਰਿਤ ਛਕ ਕੇ ਕਿਰਪਾਨਾਂ ਨਾਲ ਗੰਢੇ ਬੰਨ੍ਹਦੇ ਹਾਂ, ਦੱਬ ਕੇ ਮਰੋ। ਉਹਨਾਂ ਨੇ ਇਹ ਆਦੇਸ਼ ਨਹੀਂ ਦਿੱਤਾ। ਪੰਜ ਕਕਾਰ ਚੌਵੀ ਘੰਟੇ ਇੱਕੋ ਜਿਹੇ ਹੋਣੇ ਚਾਹੀਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇੱਥੇ ਮੇਰੇ ਪਿੰਡ ਵਿੱਚ ਬੇਇੱਜ਼ਤੀ ਹੋ ਗਈ, ਸਿਰ ਤੋਂ ਲੈ ਕੇ ਪੈਰਾਂ ਤੱਕ ਮੱਚ ਗਈ। ਜੇ ਮੈਨੂੰ ਸੀਸ ਵੀ ਦੇਣਾ ਪੈ ਜੇ, ਮੈਂ ਦੇਣ ਨੂੰ ਤਿਆਰ ਹਾਂ। ਜਥੇਦਾਰਾਂ ਨੇ ਬਹੁਤ ਕੁਛ ਕਹਿਤਾ, ਬਹੁਤ ਕੁਛ ਸਮਝਾਤਾ, ਮੈਂ ਬਹੁਤਾ ਕੁਛ ਨਾ ਕਹਿੰਦੀ ਹੋਈ ਖਿਮਾ ਦੀ ਜਾਚਕ ਹਾਂ। ਉਹ ਮੇਰੀ ਵੀਡੀਓ ਬਣੀ ਕੋਤਵਾਲੀ ਗੁਰਦੁਆਰੇ, ਮੇਰੇ ਪੋਤਿਆਂ ਦੀਆਂ ਗੱਲਾਂ ਵੀ ਮੈਂ ਦੱਸੀਆਂ, ਉਹ ਵਾਇਰਲ ਹੋਈ, ਬਾਹਰਲਿਆਂ ਮੁਲਕਾਂ ਤੋਂ ਵੀ ਮੈਨੂੰ ਸੁਨੇਹੇ ਆਏ। ਇਹ ਗੁਰੂ ਗ੍ਰੰਥ ਜੀ ਗਿਆਰ੍ਹਵੀਂ ਪਾਤਸ਼ਾਹੀ ਆ। ਨਾਨਕਸਰ ਧਰਤੀ ਦੇ ਲਾਗੇ ਮੇਰਾ ਪਿੰਡ ਆ। ਬਾਬਾ ਜੀ ਆਨੰਦ ਸਿੰਘ ਨੂੰ ਖੁਦ guru Granth Sahib ਦੀ ਦੇਹ ਵਿੱਚੋਂ ਗੁਰੂ ਨਾਨਕ ਨੇ ਦਰਸ਼ਨ ਦਿੱਤੇ। ਅੱਜ ਉਹ ਬਾਰਾਂਦਰੀ 'ਚ ਭਾਂਡਿਆਂ 'ਚ ਅੱਜ ਵੀ ਭੋਗ ਲੱਗਦਾ, ਜਿਹੜਾ ਮਰਜ਼ੀ ਜਾ ਕੇ ਦੇਖੇ। ਮੈਂ ਇਹ ਗੱਲ ਵਾਅਦੇ ਨਾਲ ਕਹਿੰਦੀ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਕੋਈ ਸਪੈਲਿੰਗ ਉਠਾਊ, ਬੱਚਾ ਬੱਚਾ ਸ਼ਹੀਦ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਖਿਮ ਕਿਸੇ ਲਈ ਗਲਤ ਬੋਲਿਆ ਗਿਆ ਹੋਵੇ ਤਾਂ ਨਹੁੰ ਧੀ ਸਮਝ ਕੇ ਮਾਫ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ 'ਚ ਕੋਈ ਸ਼ੱਕ ਨਹੀਂ, ਸਾਡਾ ਫਲਸਫਾ, ਸਾਡਾ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਏ। ਇਕੱਲਾ ਸਿੰਘਾਂ ਦੇ ਬਾਰੇ ਨਹੀਂ, ਨਾਲ ਸਿੰਘਣੀਆਂ ਦੀ ਵੀ ਗੱਲ ਕਰਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੀਬੀਆਂ ਸੁਚੇਤ ਹੋ ਜਾਣ, ਤੀਆਂ ਤੂਆਂ ਵਾਲੇ ਪਾਸੇ ਹਟ ਜਾਣ। ਗਿਆਨੀ ਕਰਤਾਰ ਸਿੰਘ ਜੀ ਦੀ ਮੈਂ ਕਥਾ ਸੁਣ ਰਿਹਾ ਸੀ। ਗਿਆਨੀ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੀ ਮੈਂ ਇੱਕ ਦਿਨ ਕਥਾ ਸੁਣ ਰਿਹਾ, ਉਹਨਾਂ ਨੇ ਤੀਆਂ ਬਾਰੇ ਖੁੱਲ੍ਹ ਕੇ ਦੱਸਿਆ ਵੀ ਕੀ ਆ, YouTube ਤੇ ਪਿਆ। ਗਿਆਨੀ ਕਰਤਾਰ ਸਿੰਘ ਜੀ ਮੁਖੀ ਦਮਦਮੀ ਟਕਸਾਲ, ਉਹਨਾਂ ਨੂੰ ਸੁਣਿਓ ਜ਼ਰੂਰ, ਹੋ ਸਕਦਾ ਕੋਈ ਇੱਕ ਅੱਧਾ ਸੁਧਰ ਜਾਏ, ਵਾਹਿਗੁਰੂ ਸੁਮੱਤ ਬਖਸ਼ੇ। ਮੈਂ ਹੁਣ ਬੇਨਤੀ ਕਰਾਂਗਾ ਸਿੱਖ ਕੌਮ ਦੀ ਸਰਮੌਰ ਹਸਤੀ ਸਿੰਘ ਸਾਹਿਬ ਗਿਆਨੀ ਅਮਰੀਕ ਸਿੰਘ ਜੀ ਅਜਨਾਲਾ, ਮੁਖੀ ਦਮਦਮੀ ਟਕਸਾਲ ਅਜਨਾਲਾ, ਉਹ ਆਪ ਜੀ ਨੂੰ ਆਪਣੇ ਵਿਚਾਰ ਰੱਖਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨ ਸਤਿਗੁਰੂ ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਦੁਖਦਾਈ ਘਟਨਾ ਦੇ ਸੰਬੰਧ ਵਿੱਚ ਸਵੇਰ ਦੇ ਸਮੇਂ ਤੋਂ ਇਕੱਤਰ ਹੋਈ ਸਰਬੱਤ ਮਾਈ ਭਾਈ ਸਾਧ ਸੰਗਤ ਜੀਓ, ਆਓ ਇੱਕੇ ਵਾਰ ਕਹਿਣ ਤੇ ਉੱਚੀ ਆਵਾਜ਼ ਵਿੱਚ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਕਾਫੀ ਹੋ ਗਿਆ, ਅਸੀਂ ਤਨ ਕਰਕੇ ਕਮਜ਼ੋਰ ਤੇ ਧਨ ਕਰਕੇ ਗਰੀਬ ਹਾਂ। ਜ਼ਿਆਦਾ ਲੰਮਾ ਸਮਾਂ ਅਸੀਂ ਕਿਸੇ ਜਗ੍ਹਾ ਤੇ ਬੈਠ ਨਹੀਂ ਸਕਦੇ। ਇਹ ਸਾਡੇ ਤਨ ਦੀ ਮਜਬੂਰੀ ਬਣ ਗਈ ਹੈ, ਇਹ ਬਹਾਨਾ ਬਣ ਗਿਆ। ਬੇਸ਼ਰਮੀ ਸਾਡੇ ਅੰਦਰ ਕੁੱਟ-ਕੁੱਟ ਕੇ ਭਰੀ ਆ। ਉਹ ਕੀ ਜੱਜ ਬੈਠਾ ਹੋਵੇ, ਉਹਦੇ ਸਾਹਮਣੇ ਕੋਈ ਕੁਰਸੀ ਤੇ ਨਹੀਂ ਬੈਠ ਸਕਦਾ ਤੇ ਉਹ ਸਾਹਮਣੇ ਇੱਕ ਐਨਕਾਂ ਨੂੰ ਹੱਥ ਲਾਏ ਤੇ ਬੈਂਚ ਤੇ ਇੰਜ ਬੈਠਾ। ਬੇਸ਼ਰਮੀ ਸਾਡੇ ਅੰਦਰ ਕੁੱਟ-ਕੁੱਟ ਕੇ ਭਰੀ ਆ। guru Granth Sahib ਦਾ ਦਰਬਾਰ ਹੋਵੇ ਤੇ ਅੰਦਰ ਬੈਂਚ ਲੱਗੇ ਹੋਣ, ਮਸਜਿਦ ਵਿੱਚ ਜਾਇਓ ਤੇ ਕੁਰਸੀ ਮੇਜ਼ ਤੇ ਬੈਂਚ ਨਹੀਂ ਹੁੰਦਾ। ਨਮਾਜ਼ ਪੜ੍ਹਨੀ ਆ, ਮਸੱਲਾ ਆਪਣਾ ਲੈ ਕੇ ਜਾਣਾ ਪੈਂਦਾ, ਕਿਸੇ ਤੋਂ ਲੈ ਕੇ ਨਮਾਜ਼ ਮਸੱਲਾ ਲੈ ਕੇ ਤੇ ਨਮਾਜ਼ ਨਹੀਂ ਪੜ੍ਹੀ ਜਾਂਦੀ। ਅਸੀਂ ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਿਕਾਰ ਦੇ ਸੰਬੰਧ ਵਿੱਚ ਬੋਲਦੇ ਹਾਂ ਵੀ ਸਤਿਕਾਰ ਕਿਵੇਂ ਹੋਣਾ ਚਾਹੀਦਾ। ਗੁਰਮੁਖੋ ਨਹੀਂ, ਸਾਡੇ ਸਮਾਜ ਦਾ ਸੁਧਾਰ ਹੋਣ ਦੀ ਲੋੜ ਆ। ਸਾਡੇ ਸਮਾਜ ਵਿੱਚ ਬੜੀਆਂ ਤਰੁੱਟੀਆਂ ਆ ਗਈਆਂ, ਬੜੀਆਂ ਕਮੀਆਂ ਆ ਗਈਆਂ। ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਸੀਂ ਬਿਲਕੁਲ ਨਹੀਂ ਮੰਨਦੇ।
ਇਹ ਘਟਨਾਵਾਂ ਤੁਸੀਂ ਪੰਦਰਾਂ ਤੋਂ ਜ਼ਿਕਰ ਕੀਤਾ ਵੀ ਪੰਦਰਾਂ ਤੋਂ ਸ਼ੁਰੂ ਹੋਈਆਂ, ਨਹੀਂ, ਇਹ ਘਟਨਾਵਾਂ ਦੋ ਹਜ਼ਾਰ ਨੌ ਤੋਂ ਸ਼ੁਰੂ ਹੋਈਆਂ ਹੋਈਆਂ ਕਿੱਥੋਂ? ਦਰਬਾਰ ਸਾਹਿਬ ਤੋਂ। ਮੈਂ ਸਾਰੀਆਂ ਘਟਨਾਵਾਂ ਦਾ ਗਵਾਹ ਹਾਂ। ਇਹਨਾਂ ਵਿੱਚੋਂ ਤਿੰਨ ਘਟਨਾਵਾਂ ਅਹਿਮ ਆ। ਉਹ ਕਿਹੜੀਆਂ? ਇੱਕ ਜੌਲੀਆਂ ਦੇ ਵਿੱਚ ਜਨਾਨੀ ਨੇ ਪੈਟਰੋਲ ਪਾ ਕੇ ਤੇ ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਅੱਗ ਲਾ ਕੇ ਸਾੜਿਆ। nihang Singh ਜਥੇਬੰਦੀਆਂ ਨਾਲ ਸਿੰਘ ਬੈਠੇ ਆ ਤੇ ਗੁੱਸਾ ਨਾ ਕਰਿਓ। nihang ਸਿੰਘਾਂ ਦੀਆਂ ਦੋ ਜਥੇਬੰਦੀਆਂ, ਤਰਨਾ ਦਲ ਤੇ ਬੁੱਢਾ ਦਲ। ਮੈਂ ਤੁਹਾਡਾ ਵਿਰੋਧੀ ਨਹੀਂ, ਮੈਂ ਰੋਮ ਰੋਮ ਕਰਕੇ ਜਥੇਬੰਦੀਆਂ ਦਾ ਧੰਨਵਾਦ ਕਰਦਾ। ਨਾ ਤਾਂ ਤਰਨਾ ਦਲ ਦਾ ਕੋਈ ਗਿਆ ਤੇ ਨਾ ਬੁੱਢੇ ਦਲ ਦਾ ਗਿਆ। ਮੈਂ ਤੁਹਾਡਾ ਵਿਰੋਧੀ ਨਹੀਂ। ਦੋ ਹਜ਼ਾਰ ਵੀਹ ਦੇ ਵਿੱਚ ਰਾਜਸਥਾਨ ਬੀਕਾਨੇਰ ਜ਼ਿਲ੍ਹਾ, ਤਹਿਸੀਲ ਖਾਜੂਵਾਲਾ ਤੇ ਚੌਵੀ ਬੀ ਪਿੰਡ ਦਾ ਨਾਂ ਹੈ, ਚੌਵੀ ਬੀ ਡੀ। ਉੱਥੇ ਇੱਕ ਦੁਸ਼ਟ ਨੇ, ਜਿਵੇਂ ਸਮੇਂ ਦੇ ਹਾਕਮ ਨੇ ਫਤਵਾ ਲਾ ਕਰਕੇ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ, ਉੱਥੇ ਇੱਕ ਦੁਸ਼ਟ ਬੰਦੇ ਨੇ, ਚੌਵੀ ਬੀ ਡੀ ਪਿੰਡ ਦਾ ਰਹਿਣ ਵਾਲਾ ਬੰਦਾ, ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਚੁੱਕਿਆ। ਦਰਬਾਰ ਛੋਟਾ ਜਿਹਾ, ਬਿਨਾਂ ਵੀਹ ਪੱਚੀ ਘਰ ਆ ਉੱਥੇ। ਮੰਗਰਲੇ ਪਾਸੇ ਲੈ ਗਿਆ, ਉੱਥੇ ਭੱਠੀ ਬਣੀ ਤੇ ਭੱਠੀ ਦੇ ਕੋਲੇ ਭੁੰਜੇ ਰੱਖਿਆ। ਭੁੰਜੇ ਰੱਖ ਕੇ ਉਹਨੇ ਕੱਖ ਇਕੱਠੇ ਕੀਤੇ ਆ, ਅੱਗ ਬਾਲੀ। ਜੇਠ ਦਾ ਮਹੀਨਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇੱਕ ਇੱਕ ਅੰਗ ਪਾੜ ਕੇ ਉਹਨੇ ਅੱਗ ਬਾਲ ਕੇ ਸਾੜਿਆ। ਕੌਣ ਗਿਆ? ਕੋਈ ਜਥੇਬੰਦੀ ਨਹੀਂ ਗਈ। ਆ ਬੀਤੇ ਦਿਨੀ ਪਿੱਛੇ ਯੂਪੀ ਵਿੱਚ ਨਾਨਕ ਮੱਤਾ ਸਾਹਿਬ ਦੇ ਨੇੜੇ ਇੱਕ ਪਿੰਡ ਆ, ਨਾਨਕਪੁਰਾ ਉਹਦਾ ਨਾਮ। ਦੁਸ਼ਟ ਬੰਦੇ ਨੇ ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਤੇ ਤੇਲ ਪਾ ਕੇ ਤੇ ਅੱਗ ਲਾ ਕੇ ਸਾੜਿਆ। ਸਾਡੇ ਪੰਜ ਤਖਤ ਆ, ਪੰਜ ਤਖਤ ਦੋ ਹਜ਼ਾਰ ਨੌ ਤੋਂ ਲੈ ਕਰਕੇ ਐਸ ਘਟਨਾ ਤੱਕ ਤਖਤਾਂ ਦਾ ਜਥੇਦਾਰ ਕੋਈ ਵੀ ਨਹੀਂ ਆਇਆ। ਆਪਾਂ ਕਹਿ ਸਕਦੇ ਵੀ ਕੌਮ ਦੇ ਜਥੇਦਾਰ, ਕੌਮ ਦਾ ਜਥੇਦਾਰ ਹੋਵੇ, ਕੌਮ ਦੇ ਗੁਰੂ ਦੀ ਨਰਾਦਰੀ ਹੋਵੇ ਤੇ ਕੌਮ ਦਾ ਜਥੇਦਾਰ ਏਸੀ ਛੱਡ ਕਰਕੇ ਤੇ ਠੰਡਾ ਦੁੱਧ ਪੀ ਕੇ ਮੂਲੀਆਂ ਵਾਲੇ ਪਰੌਂਠੇ ਖਾ ਕਰਕੇ ਤੇ ਆਪਣੇ ਬੈੱਡਰੂਮ 'ਚ ਸੁੱਤਾ ਵੀ, ਕਹੀਂ ਕਹਿ ਸਕਦੇ ਕੌਮ ਦਾ ਜਥੇਦਾਰ ਨਹੀਂ। ਦੋ ਹਜ਼ਾਰ ਨੌ ਤੋਂ ਲੈ ਕਰਕੇ ਅੱਜ ਦੀ ਘਟਨਾ ਤੱਕ ਪੰਜਾਂ ਤਖਤਾਂ ਤੋਂ ਕੋਈ ਵੀ ਜਥੇਦਾਰ ਨਹੀਂ ਆਇਆ। ਫਿਰ ਗੁਰਮੁਖੋ ਸਾਡੀਆਂ ਚਾਰ ਪ੍ਰਮੁੱਖ ਕਮੇਟੀਆਂ, Shiromani committee, Delhi committee, Patna Sahib committee, Shri Hazur Sahib committee, ਇਹਨਾਂ ਕਮੇਟੀਆਂ ਦਾ ਕਦੇ ਪ੍ਰਧਾਨ ਆਇਆ? ਕਦੇ ਵੀ ਨਹੀਂ ਆਇਆ। ਉਹਨਾਂ ਆਉਣਾ ਵੀ ਨਹੀਂ, ਉਹਨਾਂ ਯੋਗ ਸਮਝਿਆ ਵੀ ਨਹੀਂ, ਉਹਨਾਂ ਆਉਣਾ ਠੀਕ ਸਮਝਿਆ ਵੀ ਨਹੀਂ। ਕਿਉਂ? ਜੋ ਉਹਨਾਂ ਨੇ ਕਿਹਾ ਅਸੀਂ ਮੰਨ ਲਿਆ। ਕਦੇ ਜਵਾਬ ਦਿੱਤਾ ਕਿ ਕੌਮ ਦਾ ਜਥੇਦਾਰ ਹੋਵੇ, ਕੌਮ ਦੇ ਗੁਰੂ ਦੀ ਨਰਾਦਰੀ ਹੋਵੇ। ਆ ਸਰਕਾਰੀ ਦਫ਼ਤਰਾਂ ਵਿੱਚ ਜਾਓ, ਕਿਸੇ ਦੀ ਜ਼ਰੂਰਤ ਪੈਂਦੀ ਆ ਕਿ ਸਰਕਾਰੀ ਦਫ਼ਤਰ ਦੇ ਅੰਦਰ ਕੋਈ ਥੁੱਕ ਵੀ ਜਾਵੇ, ਪਿਸ਼ਾਬ ਕਰਨਾ ਤਾਂ ਬੜੀ ਦੂਰ ਦੀ ਗੱਲ ਆ। ਕਦੀ ਕਿਸੇ ਨੂੰ ਉੱਚੀ ਬੋਲਦਾ ਵੇਖਿਆ? ਕੌਮ ਦਾ ਜਥੇਦਾਰ ਹੋਵੇ, ਕੌਮ ਦੇ ਗੁਰੂ ਨੂੰ ਅੱਗ ਲਾ ਕੇ ਕੋਈ ਇੱਕ ਇੱਕ ਅੰਗ ਪਾੜ ਕਰਕੇ ਭੱਠੀ ਵਿੱਚ ਦੁਪਹਿਰ ਦੇ ਬਾਰਾਂ ਵਜੇ ਅੱਗ ਲਾ ਕੇ ਸਾੜੇ ਤੇ ਕੌਮ ਦਾ ਜਥੇਦਾਰ ਕੁੰਭ ਦੀ ਨੀਂਦ ਸੁੱਤਾ ਹੋਵੇ ਤੇ ਅਸੀਂ ਕਵਾਂਗੇ ਕਿ ਕੌਮ ਦੇ ਜਥੇਦਾਰ ਨਹੀਂ। ਗੁਰਮੁਖੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਸੰਪਰਦਾਵਾਂ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਗੁਰੂ ਦਾ ਪਿਆਰ, ਗੁਰੂ ਦਾ ਸਤਿਕਾਰ, ਗੁਰੂ ਦੀ ਪੀੜਾ ਲੈ ਕਰਕੇ ਇਸ ਦਰਬਾਰ ਵਿੱਚ ਆਏ, ਮੈਂ ਤੁਹਾਡਾ ਰਿਣੀ ਹਾਂ। ਪਰ ਪੰਦਰਾਂ ਸਾਲਾਂ ਵਿੱਚ ਮੈਂ ਪਹਿਲੀ ਵਾਰ ਵੇਖਿਆ ਕਿ nihang Singh ਜਥੇਬੰਦੀਆਂ ਜਾਂ ਸੰਪਰਦਾਵਾਂ ਦੇ ਨਾਲ ਸੰਬੰਧਿਤ ਕੋਈ ਸਿੰਘ ਆਏ। ਪੰਦਰਾਂ ਸਾਲਾਂ ਦੇ ਵਿੱਚ ਮੈਨੂੰ ਹਰ ਇੱਕ ਜਗ੍ਹਾ ਤੇ ਜਾਣ ਦਾ ਮੌਕਾ ਮਿਲਦਾ। ਉਸ ਜਗ੍ਹਾ ਤੇ ਜਿੱਥੇ ਇੱਕ ਇੱਕ ਅੰਗ ਪਾੜ ਕੇ ਗੁਰੂ ਸਾਹਿਬ ਦਾ ਅਗਨ ਭੇਟ ਕੀਤਾ, ਗੁਰਮੁਖੋ ਚਾਰ ਸਾਲ ਹੋ ਗਿਆ। ਅੱਜ ਤੋਂ ਦੋ ਦਿਨ ਪਹਿਲਾਂ ਮੈਂ ਉੱਥੇ ਫੇਰ ਜਾ ਕੇ ਆਇਆ। ਚਾਰਾਂ ਸਾਲਾਂ ਦੇ ਵਿੱਚ ਕਿਸੇ ਇੱਕ ਬੰਦੇ ਨੇ ਵੀ ਗਵਾਹੀ ਨਹੀਂ ਦਿੱਤੀ, ਇੱਕ ਬੰਦੇ ਨੇ ਗਵਾਹੀ ਨਹੀਂ ਦਿੱਤੀ। ਤੇ ਜਿਹੜਾ ਜੌਹਰੀਆਂ ਵਾਲਾ ਉਹ ਜਨਾਨੀ ਨੇ ਮਿੱਟੀ ਪੈਟਰੋਲ ਪਾ ਕਰਕੇ guru Granth Sahib ਜੀ ਦਾ ਸਰੂਪ ਅੱਗ ਲਾ ਕੇ ਸਾੜਿਆ। ਦੋ ਸਾਲ ਪਹਿਲਾਂ ਮੈਂ ਗਿਆ ਤੇ ਗੁਰਮੁਖ ਉਸ ਪਿੰਡ ਦਾ ਬੇੜਾ ਗਰਕ, ਪਿੰਡ ਦੇ ਕਿਸੇ ਬੰਦੇ ਨੇ ਆ ਕੇ ਗਵਾਹੀ ਨਹੀਂ ਦਿੱਤੀ। ਦੋ ਬੰਦੇ ਮੌਕੇ ਤੇ ਗਵਾਹ, ਉਹ ਦੋਵੇਂ ਮੁੱਕਰ ਗਏ। ਜਿਹੜਾ ਰਾਜਸਥਾਨ ਵਾਲਾ ਕੇਸ ਆ, ਉਹਦਾ ਜਿਹੜਾ ਗੁਰਦੁਆਰੇ ਸਾਹਿਬ ਦਾ ਪ੍ਰਧਾਨ ਮੁੱਖ ਗਵਾਹ ਸਰਬਜੀਤ ਉਹਦਾ ਨਾਂ, ਉਹ ਗਵਾਹੀ ਤੋਂ ਮੁੱਕਰ ਗਿਆ। ਦੱਸੋ ਆਪਾਂ ਜਾਵਾਂਗੇ ਕਿੱਥੇ? ਗੁਰਮੁਖੋ, ਗੁਰੂ ਉਹ ਆ ਦਾਤਾਂ ਨਾਲ ਸਾਡੀਆਂ ਝੋਲੀਆਂ ਭਰਦੇ ਆ। ਸ਼੍ਰੋਮਣੀ ਕਮੇਟੀ ਵਾਲੇ ਵੀਰ ਬੈਠੇ, ਮੈਂ ਇਹਨਾਂ ਦਾ ਵਿਰੋਧੀ ਨਹੀਂ। ਸ਼੍ਰੋਮਣੀ ਕਮੇਟੀ ਦਾ ਬੇੜਾ ਗਰਕ ਗਿਆ। ਕਿਉਂ? ਇਹਨਾਂ ਦੇ ਪ੍ਰਬੰਧ ਵਿੱਚ ਜਿੱਥੇ ਬਾਬਾ ਗੁਰਬਖਸ਼ ਸਿੰਘ ਜੀ ਦਾ ਬੁੰਗਾ ਬਣਿਆ, ਉੱਥੇ ਗੁਰਮੁਖੋ ਸੱਚਖੰਡ ਨੂੰ ਅੱਗ ਲੱਗੀ। ਉਹ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਅੱਗ ਲੱਗੇ ਤੇ guru Granth Sahib ਸੁਰੱਖਿਅਤ ਕਿੱਥੇ ਹੋਣਗੇ? ਉਸ ਤੋਂ ਬਾਅਦ ਜਿੱਥੇ ਰਾਮਸਰ ਗੁਰਦੁਆਰਾ ਬਣਿਆ, ਗੁਰਮੁਖੋ ਰਾਮਸਰ ਗੁਰਦੁਆਰਾ ਸਾਹਿਬ ਜਿੱਥੇ ਜਿੱਥੇ guru Granth Sahib ਜੀ ਦੇ ਸਰੂਪ ਸ਼ਬਦ ਆ, ਉਸ ਸੱਚਖੰਡ ਨੂੰ ਅੱਗ ਲੱਗੀ, ਸਾਰੇ guru Granth Sahib ਦੇ ਪਾਵਨ ਸਰੂਪ ਅਗਨ ਭੇਟ ਹੋ ਗਏ। ਕਦੇ ਸ਼੍ਰੋਮਣੀ ਕਮੇਟੀ ਨੂੰ ਕਦੇ ਕਿਸੇ ਨੇ ਪੁੱਛਿਆ? ਇਹ guru Granth Sahib ਦੀ ਬੇਅਦਬੀ ਦੇ ਤਿੰਨ ਮਸਲੇ ਆ ਸ਼੍ਰੋਮਣੀ ਕਮੇਟੀ ਦੇ ਉੱਪਰ, ਬਾਬਾ ਗੁਰਬਖਸ਼ ਸਿੰਘ ਜੀ ਬੁੰਦੇ ਬੁੰਗੇ ਦਾ, ਰਾਮਸਰ ਦਾ, ਤੇ ਜਿਹੜੇ ਤਿੰਨ ਸੌ ਅਠਾਈ ਸਰੂਪ ਲਾਪਤਾ ਕੀਤੇ, ਅੱਜ ਤੱਕ ਇਹਨਾਂ ਨੇ ਹਿਸਾਬ ਕਿਤਾਬ ਦਿੱਤਾ। ਜਦੋਂ guru Granth Sahib ਦੀ ਬੇਅਦਬੀ ਕਰਨ ਵਾਲਾ ਦੋਸ਼ੀ ਆ, ਮੈਂ ਕਿਸੇ ਦਾ ਵਿਰੋਧੀ ਨਹੀਂ, ਸਮੁੱਚੀ ਸ਼੍ਰੋਮਣੀ ਕਮੇਟੀ guru Granth Sahib ਦੀ ਦੋਸ਼ੀ ਆ, ਪਰ ਉਹਨਾਂ ਨੂੰ ਸਟੇਜ ਤੇ ਬੋਲਣ ਵਾਸਤੇ ਟਾਈਮ ਦੇਣਾ ਇਹ ਸਾਡੀ ਬੇਸਮਝੀ ਬੇਵਕੂਫੀ ਆ। ਜਿੰਨਾ ਚਿਰ ਇਸ ਪਿੰਡ ਦਾ ਬੇਅਦਬੀ ਕਰਨ ਵਾਲਾ ਦੋਸ਼ੀ ਨਹੀਂ ਫੜਿਆ ਗਿਆ, ਸਾਡਾ ਸਾਰੇ ਪਿੰਡ ਦੇ ਉੱਪਰ ਗਿਲਾ ਸ਼ਿਕਵਾ ਸੀ ਕਿ ਕੌਣ ਦੋਸ਼ੀ ਆ, ਕਿਹਨੇ ਕਰਵਾਈ ਆ। ਜਿੰਨਾ ਚਿਰ ਦੋਸ਼ੀ ਸੰਗਤ ਦੇ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਸਮੁੱਚਾ ਨਗਰ ਗੁਰਮੁਖੋ ਦੋਸ਼ੀ ਹੁੰਦਾ। ਜਿੰਨਾ ਚਿਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਕੇ ਸਜ਼ਾ ਨਹੀਂ ਦਿੰਦੀ, ਆਪਾਂ ਕਹਿੰਦੇ ਨੇ ਮਾਫੀ ਮੰਗ ਲਈ, ਮਾਫੀ ਤੇ ਫਿਰ ਗੁਰਮੁਖੋ ਕਦੇ ਚੰਦੂ ਨੇ ਵੀ ਮੰਗੀ ਹੋਣੀ ਆ। ਜਦੋਂ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਨ ਵਾਲਾ ਚੰਦੂ ਪਾਪੀ ਜਹਾਂਗੀਰ ਬਾਦਸ਼ਾਹ ਨੇ ਉਹਨਾਂ ਦੇ ਸਾਹਿਬਜ਼ਾਦੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪੇਸ਼ ਕੀਤਾ, ਗੁਰਮੁਖੋ ਮਾਫੀ ਤਾਂ ਚੰਦੂ ਨੇ ਵੀ ਮੰਗੀ ਹੋਣੀ ਆ। ਕੀ ਛੇਵੇਂ ਪਾਤਸ਼ਾਹ ਨੇ ਚੰਦੂ ਨੂੰ ਮਾਫ ਕਰ ਦਿੱਤਾ? ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਾਲਾ ਗੰਗੂ ਪਾਪੀ, ਮਾਫੀ ਤੇ ਗੁਰਮੁਖੋ ਕਦੇ ਗੰਗੂ ਨੇ ਵੀ ਮੰਗੀ ਹੋਣੀ ਆ। ਕੀ ਗੰਗੂ ਨੂੰ ਉਸ ਟਾਈਮ ਦੇ ਜਥੇਬੰਦੀਆਂ ਦੇ ਮੁਖੀ ਸਾਡੇ ਖਾਲਸਾ ਪੰਥ ਨੇ ਕਦੇ ਮਾਫ ਕੀਤਾ ਸੀ? ਗੁਰਮੁਖੋ ਕਦੇ ਵੀ ਨਹੀਂ। ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਧਰਮ ਯੁੱਧ ਮੋਰਚਾ ਚੱਲਦਾ ਸੀ, ਗੁਰਮੁਖੋ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਟਾਈਮ ਤੇ ਪੰਜਾਹ ਲੱਖ ਦਾ ਨਗਦ ਰਾਸ਼ੀ ਦੇ ਕਰਕੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਸ਼ਹੀਦ ਕਰਾਉਣ ਵਾਸਤੇ ਕਿਹਨੂੰ ਦਿੱਤਾ? ਸਿੱਧੇ ਨੂੰ ਦਿੱਤਾ। ਕਿਹੜੇ ਸ਼ਹੀਦ ਕਰਨੇ ਸਨ? ਸੰਤ ਗਿਆਨੀ ਜਰਨੈਲ ਸਿੰਘ, bhai amrik Singh, ਸੰਤਾਂ ਦਾ ਜਿਹੜਾ ਪੀਏ ਸੀ ਰਿਸ਼ਪਾਲ ਸਿੰਘ ਪੀਏ, ਇਹਨਾਂ ਨੂੰ ਸ਼ਹੀਦ ਕਰਨ ਵਾਸਤੇ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਹ ਲੱਖ ਦਾ ਇਨਾਮ ਦਿੱਤਾ। ਮੇਰੇ ਕੋਲ ਅੱਜ ਵੀ ਅਕਾਲੀ ਪੱਤਰਕਾਰ ਦੀ ਖਬਰ WhatsApp ਤੇ ਅੱਜ ਵੀ ਆ। ਜਿਹੜੀ ਸ਼੍ਰੋਮਣੀ ਕਮੇਟੀ ਨੇ ਸਿੱਖਾਂ ਨੂੰ ਮਰਵਾਉਣ ਦਾ ਯਤਨ ਕੀਤਾ, ਜਿਹੜੀ ਸ਼੍ਰੋਮਣੀ ਕਮੇਟੀ ਨੇ ਅਕਾਲੀ ਦਲ ਨੇ ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਲੁਕਾਉਣ ਦਾ ਯਤਨ ਕੀਤਾ, ਆਪਾਂ ਉਹਨਾਂ ਤਖਤਾਂ ਤੋਂ ਹੱਕ ਤੇ ਸੱਚ ਦੀ ਆਵਾਜ਼ ਸੁਣਨ ਦੀ ਆਸ ਰੱਖਦੇ ਹਾਂ। ਗੁਰਮੁਖੋ, ਇਹ ਪੰਥ ਵਿਰੋਧੀ ਸੀ, ਪੰਥ ਵਿਰੋਧੀ ਹੈ ਤੇ ਪੰਥ ਵਿਰੋਧੀ ਰਹਿਣਗੇ। ਗੁਰਮੁਖੋ ਕਿਉਂ? ਜਦੋਂ ਤੁਸੀਂ ਹੱਕ ਤੇ ਸੱਚ ਦੀ ਗੱਲ ਕਰਦੇ ਆ ਨਾ, ਉਦੋਂ ਤੁਹਾਨੂੰ ਉਥੋਂ ਫਤਵੇ ਜਾਰੀ ਕਰਦੇ ਅਕਾਲ ਤਖਤ ਸਾਹਿਬ ਤੋਂ ਕਿ ਤੁਸੀਂ ਕੌਣ ਹੈ ਹੱਕ ਤੇ ਸੱਚ ਦੀ ਗੱਲ ਕਰਨ ਵਾਲੇ। ਗੁਰਮੁਖੋ, ਗੁਰੂ ਸਮਰੱਥ ਆ, ਗੁਰੂ ਦੇ ਵਿੱਚ ਕੋਈ ਕਮੀ ਨਹੀਂ, ਸਾਡੇ ਵਿੱਚ ਕਮੀਆਂ ਆ ਗਈਆਂ। ਆਓ ਧਰਮ ਵਾਹਿਗੁਰੂ ਧੜੇ ਨਾਲੋਂ ਧਰਮ ਪਿਆਰਾ ਜਾਣ ਕਰਕੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕਰਕੇ ਆਪਾਂ ਤਖਤਾਂ ਨੂੰ ਆਜ਼ਾਦ ਕਰਾਈਏ। ਗੁਰੂ ਆਜ਼ਾਦ ਸੀ, ਹੈ ਤੇ ਆਜ਼ਾਦ ਰਹੇਗਾ।
ਤਖਤ ਸਾਡੇ ਸਰਮੌਰ ਆ। ਅਕਾਲੀ ਬਾਬਾ ਫੂਲਾ ਸਿੰਘ ਦੀ ਸ਼ਹੀਦੀ ਤੋਂ ਬਾਅਦ ਕੋਈ ਸਾਨੂੰ ਕੌਮੀ ਜਥੇਦਾਰ ਨਹੀਂ ਮਿਲਿਆ। ਸਾਡੇ ਪੰਜ ਤਖਤ ਆ, ਤਖਤਾਂ ਨੂੰ ਸਿਜਦਾ ਕਰਦੇ ਆ, ਤਖਤਾਂ ਨੂੰ ਰੋਮ ਰੋਮ ਕਰਕੇ ਨਮਸਕਾਰ ਕਰਦੇ ਆ, ਪਰ ਜਿਹੜੇ ਬਾਬਲ ਦੇ ਪਰਿਵਾਰ ਵੱਲੋਂ ਬਣਾਏ ਹੋਏ ਜਥੇਦਾਰ ਆ, ਉਹ ਨਾ ਸੀ, ਨਾ ਹੈ ਤੇ ਨਾ ਆਉਣ ਵਾਲੇ ਸਮੇਂ ਵਿੱਚ ਉਹ ਕੌਮ ਦੇ ਜਥੇਦਾਰ ਹੋ ਸਕਦੇ ਆ। ਜੇਕਰ ਉਹ ਪੰਥ ਦੇ ਕੌਮ ਦੇ ਜਥੇਦਾਰ ਹੁੰਦੇ ਨਾ, ਤੇ ਜਿਸ ਦਿਨ ਇਸ ਦਰਬਾਰ ਵਿੱਚ ਘਟਨਾ ਵਾਪਰੀ ਸੀ ਨਾ, ਉਹ ਪੈਰੀਂ ਜੋੜਾ ਲਾਹ ਕਰਕੇ ਤੇ ਨੰਗੇ ਪੈਰੀਂ ਇਸ ਨਗਰ ਵਿੱਚ ਆਉਂਦਾ। ਕਿਸੇ ਵੀ ਜਗ੍ਹਾ ਤੇ ਪੰਦਰਾਂ ਸਾਲ ਹੋ ਗਏ ਆ ਬੇਅਦਬੀ ਸ਼ੁਰੂ ਹੋਈ ਨੂੰ, ਹਰ ਇੱਕ ਬੇਅਦਬੀ ਵਾਲੀ ਘਟਨਾ ਦੇ ਸਥਾਨ ਤੇ ਮੈਂ ਆਪਣਾ ਕੌਮੀ ਨੈਤਿਕ ਫਰਜ਼ ਸਮਝ ਕਰਕੇ ਹਰ ਇੱਕ ਜਗ੍ਹਾ ਤੇ ਜਾਣ ਦਾ ਮੈਨੂੰ ਸਮਾਂ ਮਿਲਦਾ। ਅੱਜ ਤੋਂ ਕੋਈ ਪੰਜ ਛੇ ਸਾਲ ਪਹਿਲਾਂ ਚਿੱਠੀ ਸਿੰਘਪੁਰਾ, ਜਿੱਥੇ ਕਦੇ ਸੈਂਟਰ ਸਰਕਾਰ ਨੇ ਤੀਹ ਜਾਂ ਪੈਂਤੀ ਸਿੰਘ ਸ਼ਹੀਦ ਕੀਤੇ ਸੀ, ਤਰਤਾਲੀ ਸਿੰਘ ਸ਼ਹੀਦ ਕੀਤੇ ਸੀ, ਉਸ ਨਗਰ ਦਾ ਗੁਰਦੁਆਰਾ ਸਾਰਾ ਅੱਗ ਲਾ ਕੇ ਸੜ ਗਿਆ, ਕੋਈ ਨਹੀਂ ਗਿਆ, ਨਾ ਸ਼੍ਰੋਮਣੀ ਕਮੇਟੀ ਗਈ, ਨਾ ਕੋਈ ਸੰਪਰਦਾ, ਨਾ ਕੋਈ ਜਥੇਬੰਦੀ ਗਈ। ਦਸੰਬਰ ਦਾ ਮਹੀਨਾ ਸੀ, ਅੱਜ ਤੋਂ ਕੋਈ ਸੱਤ ਅੱਠ ਸਾਲ ਪੁਰਾਣੀ ਗੱਲ ਆ। ਗੁਰਮੁਖੋ, ਆਪਾਂ ਕੌਮ ਦੇ ਪਹਿਰੇਦਾਰ ਜੇ ਬਣੇ ਆ, ਆਪਾਂ ਕੌਮੀ ਫਰਜ਼ ਉਹਨਾਂ ਦੀ ਪਾਲਣਾ ਕਰੀਏ। ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨੀਏ। ਦੰਭੀਆਂ ਪਖੰਡੀਆਂ ਦੇ ਡੇਰਿਆਂ ਤੇ ਕਦੇ ਵਾਸਤੇ ਭੁੱਲ ਕਰਕੇ ਨਾ ਜਾਈਏ। ਇੱਕ ਮੈਂ ਬੇਨਤੀ ਕਰਨੀ ਆ ਕਿ ਪ੍ਰਬੰਧਾਂ ਦੀ ਘਾਟ, ਜਿੱਥੇ ਬੇਅਦਬੀ ਹੁੰਦੀ ਨਾ ਉੱਥੇ ਪ੍ਰਬੰਧਾਂ ਦੀ ਘਾਟ ਹੁੰਦੀ ਆ। ਜੇਕਰ ਪ੍ਰਬੰਧ ਸੁਚਾਰੂ ਸੋਚ ਦੇ ਨਾਲ ਹੋਵੇ, ਉਹ ਕਿਵੇਂ ਆਪਣੇ ਵਿੱਚੋਂ ਬਹੁਤ ਜ਼ਿਆਦਾ ਗਿਣਤੀ ਆ ਕਿ ਜਿਹੜੇ ਘਰਾਂ ਤੋਂ ਖਾਲੀ ਹੱਥ ਆਏ ਆ, ਅੰਮ੍ਰਿਤ ਵੀ ਛਕਿਆ, ਕਈ ਪ੍ਰਚਾਰਕ ਵੀ ਹੋਣਗੇ, ਰਾਗੀ ਢਾਡੀ ਕਵੀਸ਼ਰ ਵੀ ਹੋਣਗੇ, ਅੰਮ੍ਰਿਤ ਵੀ ਛਕਿਆ ਹੁੰਦਾ, ਪਰ ਕਿਰਪਾਨ ਉਹਨਾਂ ਦੀ ਸੱਤ ਇੰਚੀ ਜਾਂ ਪੰਜ ਇੰਚੀ ਚੋਲੇ ਦੇ ਥੱਲੇ ਆਉਂਦੀ ਹੁੰਦੀ ਆ। ਕਿ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਨੇ ਸਾਨੂੰ ਕਿਰਪਾਨਾਂ ਇਸ ਵਾਸਤੇ ਦਿੱਤੀਆਂ ਸੀ। ਉਹਨਾਂ ਕਿਹਾ ਸੀ ਕਿ ਤਿੰਨ ਫੁੱਟੀ ਕਿਰਪਾਨ ਸਾਡੇ ਸਿੱਖ ਨੇ ਹਰ ਟਾਈਮ ਆਪਣੇ ਕੋਲੇ ਰੱਖਣੀ ਆ। ਜਦੋਂ ਸਾਡੇ ਹੱਥਾਂ ਵਿੱਚ ਕਿਰਪਾਨਾਂ ਬਰਸੇ, ਤੇਗੇ, ਢਾਲੇ ਹਰ ਇੱਕ ਸਿੱਖ ਹਰ ਇੱਕ ਸਿੱਖ ਬੀਬੀ ਦੇ ਹੱਥ ਵਿੱਚ ਆ ਗਏ। ਕਿਸੇ ਦੀ ਗੁਰਮੁਖੋ ਜੁਰਤ ਨਹੀਂ ਪੈਣੀ ਕਿ ਸਾਡੇ ਗੁਰਦੁਆਰੇ ਗੁਰੂ ਘਰ ਵੱਲ ਆਵੇ। ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਬਾਰਡਰ ਆ ਨਾ, ਉੱਥੇ ਬਾਰਡਰ ਦੀ ਸੁਰੱਖਿਆ ਵਾਸਤੇ ਗੁਰਮੁਖੋ ਜਿਹੜੇ ਫੌਜੀ ਪਹਿਰੇਦਾਰ ਹੁੰਦੇ ਆ, ਉਹ ਹੱਥ 'ਚ ਗੰਨ ਲੈ ਕੇ ਪਹਿਰਾ ਦਿੰਦੇ, ਖਾਲੀ ਹੱਥ ਪਹਿਰਾ ਨਹੀਂ ਦਿੰਦੇ। ਥਾਣੇ ਜਾਇਓ, ਥਾਣੇ ਦੇ ਦਰਵਾਜ਼ੇ ਅੱਗੇ ਇੱਕ ਪਹਿਰੇਦਾਰ ਹੁੰਦਾ, ਉਹਦੇ ਹੱਥ ਵਿੱਚ ਗੁਰਮੁਖੋ ਗੰਨ ਹੁੰਦੀ ਆ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਪਿਤਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਸਾਨੂੰ ਸੰਤ ਵੀ ਬਣਾਇਆ ਤੇ ਸਾਨੂੰ ਸਿਪਾਹੀ ਵੀ ਬਣਾਇਆ। ਅਸੀਂ ਸੰਤ ਵੀ ਹਾਂ, ਅਸੀਂ ਸਿਪਾਹੀ ਵੀ ਹਾਂ, ਅਸੀਂ ਸ਼ਾਂਤ ਵੀ ਹਾਂ, ਅਸੀਂ ਵੀਰ ਰਸ ਵੀ ਹਾਂ, ਅਸੀਂ ਗਰੀਬਾਂ ਤੇ ਮਜਲੂਮਾਂ ਦੀ ਰੱਖਿਆ ਕਰਨ ਵਾਲੇ ਪਹਿਰੇਦਾਰ ਵੀ ਹਾਂ। ਪਰ ਅਫਸੋਸ, ਜਿਹੜੇ ਕਦੇ ਨਿਮਾਣੇ ਨਿਤਾਣੇ ਲੋਕ ਸਾਡੇ ਦਰਵਾਜ਼ੇ ਤੇ ਆ ਕਰਕੇ ਆਵਾਜ਼ਾਂ ਮਾਰਦੇ ਸੀ, ਆ ਅੱਜ ਉਸ ਪੰਥ ਦੇ ਘਰ ਵਿੱਚ ਥਾਂ ਥਾਂ ਤੇ ਸ੍ਰੀ guru Granth Sahib ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੁੰਦੀ ਸੀ ਹੈ। ਤੇ ਜਿੰਨਾ ਚਿਰ ਤੱਕ ਅਸੀਂ ਪਹਿਰੇਦਾਰ ਨਾ ਬਣੇ, ਆਪਾਂ ਕਹਿੰਦੇ ਕਿ ਬੇਅਦਬੀ ਰੁਕੂਗੀ ਕਿਵੇਂ? ਦਰਵਾਜ਼ੇ ਦੇ ਅੱਗੇ ਅੱਠ ਫੁੱਟ ਦਾ ਬਰਸ਼ਾ ਜਾਂ ਤਿੰਨ ਫੁੱਟੀ ਤੇਗ ਲੈ ਕਰਕੇ ਦਰਵਾਜ਼ੇ ਅੱਗੇ ਬੈਠਾ ਹੋਵੇ ਤੇ ਕਿਹਦੀ ਜ਼ਰੂਰਤ ਪੈਂਦੀ ਅੱਗੇ ਆ ਕੇ ਬੇਅਦਬੀ ਕਰੇ? ਜੇ ਕਰ ਵੀ ਦਿੱਤੇ ਤੇ ਸੱਚੇ ਪਾਤਸ਼ਾਹ ਦੇ ਪਾਵਨ ਬਚਨ ਆ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕਰੇ ਕਿਰਪਾਨ। ਗੁਰੂ ਦੀ ਨਿੰਦਿਆ ਕੰਨਾਂ ਨਾਲ ਕਦੇ ਵਾਸਤੇ ਸਿੱਖ ਨੇ ਸੁਣਨੀ ਨਹੀਂ। ਜੇ ਕੋਈ ਨਿੰਦਾ ਕਰਦਾ, ਨਰਾਦਰੀ ਕਰਦਾ, ਉਹਦਾ ਗੁਰਮੁਖੋ ਕਦੇ ਵਾਸਤੇ ਸਿੱਖ ਨੇ ਲਿਹਾਜ਼ ਨਹੀਂ ਕਰਨਾ। ਤੇ ਕਈਆਂ ਪ੍ਰੇਮੀਆਂ ਨੇ ਕਿਹਾ ਸੀ ਵੀ ਕਾਰਵਾਈ ਕੀ ਹੋਈ ਆ। ਪ੍ਰਸ਼ਾਸਨ ਵਾਲੇ ਵੀਰਾਂ ਨੇ ਬਾਹਰੋਂ ਸੁਨੇਹਾ ਘੱਲਿਆ ਕਿ ਜੇ ਤੁਸੀਂ ਸਾਨੂੰ ਇਜਾਜ਼ਤ ਦਿਓ, ਅਸੀਂ ਸੰਗਤ ਦੇ ਸਾਹਮਣੇ ਜੋ ਕਾਰਵਾਈ ਹੋਈ ਆ, ਜੋ ਰਹਿੰਦੀ ਆ, ਉਹ ਅਸੀਂ ਆ ਕਰਕੇ guru Granth Sahib ਦੀ ਹਜ਼ੂਰੀ ਵਿੱਚ ਸੰਗਤ ਦੇ ਸਾਹਮਣੇ ਦੱਸਣ ਨੂੰ ਤਿਆਰ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਤੋਂ ਮੈਂ ਜੋ ਪੜ੍ਹਿਆ ਮੈਂ ਕਰਦਾ, ਆਪਾਂ ਆਪਸੀ ਜਿਹੜੇ ਮਤਭੇਦ ਆ ਉਹਨਾਂ ਨੂੰ ਭੁਲਾ ਕਰਕੇ ਆਪਾਂ ਇੱਕ ਦੂਜੇ ਨੂੰ ਕਲਗੀਧਰ ਪਾਤਸ਼ਾਹ ਦੇ ਪੁੱਤਰ ਅਤੇ ਪੁੱਤਰੀਆਂ ਸਮਝ ਕਰਕੇ, ਇੱਕ ਦੂਜੇ ਦੇ ਭੈਣ ਭਰਾ ਜਾਣ ਕਰਕੇ, ਇੱਕ ਰਸਤੇ ਦੇ ਪਾਂਧੀ ਬਣ ਕਰਕੇ, ਆਪਾਂ ਮੋਢੇ ਨਾਲ ਮੋਢਾ ਜੋੜ ਕਰਕੇ ਪੰਥ ਦੀ ਸੇਵਾ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ, ਅੱਗੇ ਵਾਸਤੇ ਸਮੱਤ ਬਖਸ਼ਣੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਿੰਘ ਸਾਹਿਬ ਗਿਆਨੀ ਅਮਰੀਕ ਸਿੰਘ ਜੀ ਅਜਨਾਲਾ, ਜਿਨ੍ਹਾਂ ਨੇ ਸਾਡੇ ਸਾਹਮਣੇ ਵਿਚਾਰ ਰੱਖੇ। ਸਾਨੂੰ ਧੜੇ ਤੋਂ ਉੱਤੇ ਧਰਮ ਕਰਨਾ ਪਏਗਾ, ਪਹਿਰੇਦਾਰੀ ਵਾਲੇ ਪਾਸੇ ਧਿਆਨ ਕਰਨਾ ਪਏਗਾ। ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਆਪਣੇ ਵਿਚਾਰ ਰੱਖੇ ਜਾਣੇ ਨੇ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰ ਦਿੰਦਾ, ਜਿੰਨੇ ਕੁ ਆਪਾਂ ਇਕੱਠੇ ਹੋਏ ਹਾਂ, sikhi ਦਾ ਫਲਸਫਾ ਬਸ ਇੱਥੇ ਕੁ ਤੱਕ ਸੀਮਤ ਹੈ। ਅਪੀਲ, ਦਲੀਲ ਤੇ ਤੀਜੇ ਨੰਬਰ ਤੇ ਸ਼ਮਸ਼ੀਰ। ਗੁਰੂ ਨਾਨਕ ਸਾਹਿਬ ਬਾਬਰ ਨੂੰ ਕਹਿੰਦੇ ਰਹੇ, ਬਾਬਰ ਤੂੰ ਜਾਬਰ ਆ, ਅਪੀਲ ਕਰਦੇ ਰਹੇ। ਗੁਰੂ ਅਰਜਨ ਪਾਤਸ਼ਾਹ ਸ਼ਹੀਦੀ ਦੇ ਕੇ ਦਲੀਲ ਦਿੱਤੀ ਸੀ, ਗੱਲ ਨਾ ਬਣੀ ਤੇ ਛੇਵੇਂ ਪਾਤਸ਼ਾਹ ਨੇ ਫਿਰ ਸ਼ਮਸ਼ੀਰ ਕੱਢੀ ਸੀ। ਸੱਤਵੇਂ ਪਾਤਸ਼ਾਹ ਨੇ ਔਰੰਗਜ਼ੇਬ ਦਾ ਬਾਈਕਾਟ ਕੀਤਾ, ਅਪੀਲ ਕੀਤੀ ਸੀ, ਔਰੰਗਜ਼ੇਬ ਤੂੰ ਗਲਤ ਹੈ। ਅੱਠਵੇਂ ਪਾਤਸ਼ਾਹ ਨੇ ਵੀ ਅਪੀਲ ਕੀਤੀ, ਨੌਵੇਂ ਪਾਤਸ਼ਾਹ ਦਲੀਲ ਦਿੱਤੀ ਸ਼ਹੀਦੀ ਦੇ ਕੇ, ਤੇ ਦਸਵੇਂ ਪਾਤਸ਼ਾਹ ਨੇ ਤੇ ਫਿਰ ਆਖਰ ਕਹਿ ਦਿੱਤਾ ਸੀ, ਇਹੋ ਮੋਰੀ ਆਗਿਆ ਸੁਣੋ ਰੇ ਪਿਆਰੇ, ਬਿਨਾਂ ਕੇਸ ਤੇਗੰ ਦੇਵੋ ਨਾ ਦਿਦਾਰੇ। ਅਪੀਲ ਦਲੀਲ ਤੋਂ ਬਾਅਦ ਸ਼ਮਸ਼ੀਰ ਸਾਡਾ ਇਤਿਹਾਸ ਹੈ। ਚਾਲੀ ਸਾਲ ਬੀਤ ਜਾਣ, ਲੰਡਨ ਜਾ ਕੇ ਵੀ ਅਸੀਂ ਭੁੱਲਦੇ ਨਹੀਂ ਗੇ। ਵੈਦਿਆ ਵਰਗਾ ਭਾਵੇਂ ਪੂਨੇ ਜਾ ਕੇ ਲੁਕ ਲਏ, ਅਸੀਂ ਭੁੱਲਦੇ ਨਹੀਂ ਗੇ, ਯਾਦ ਰੱਖਦੇ ਹਾਂ। ਇਹ ਵੀ ਘਟਨਾਵਾਂ ਯਾਦ ਰੱਖਣੀਆਂ, ਅਸੀਂ ਭੁੱਲਣੀਆਂ ਤੇ ਨਹੀਂ ਗੀਆਂ। ਪ੍ਰਸ਼ਾਸਨ ਵੱਲੋਂ ਮੇਰੇ ਮਨ 'ਚ ਕਦੋਂ ਦਾ ਵਿਚਾਰ ਚੱਲ ਰਿਹਾ ਸੀ, ਜਦੋਂ ਬੁਲਾਰੇ ਬੋਲ ਰਿਹਾ ਸੀ ਨਾ ਕਿ ਅਸੀਂ ਬੋਲੀ ਜਾ ਰਹੇ ਹਾਂ, ਆਪਣੀ ਗੱਲਾਂ ਕਰ ਰਹੇ ਹਾਂ, ਪ੍ਰਸ਼ਾਸਨ ਨੇ ਕੁਛ ਨਾ ਕੁਛ ਤਾਂ ਕੀਤਾ ਹੋਵੇਗਾ ਨਾ, ਉਹਨਾਂ ਨੂੰ ਵੀ ਤੇ ਚਾਹੀਦਾ ਟਾਈਮ। ਵਾਹਿਗੁਰੂ ਨੇ ਪਤਾ ਨਹੀਂ ਕੀ ਕਿਰਪਾ ਕੀਤੀ ਤੇ ਸਤਿਕਾਰਯੋਗ ਅਧਿਕਾਰੀ ਸਾਹਿਬਾਨ ਆਏ ਨੇ, ਉਹ ਆਪਣੇ ਕਿੱਥੋਂ ਤੱਕ ਹੀ ਕੇਸ ਪਹੁੰਚਿਆ, ਪੈਰਵਾਈ ਪਹੁੰਚੀ, ਸਾਰੀ ਜਾਣਕਾਰੀ ਉਹ ਤੁਹਾਨੂੰ ਦੇਣਗੇ। ਆਓ ਉਹਨਾਂ ਤੋਂ ਆਪਣੇ ਵਿਚਾਰ ਸੁਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।